ਹੁਣ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹ ਧਿਆਨ ਦਿਓ, ਜਦੋਂ ਤੁਹਾਨੂੰ ਪੰਜਾਂ ਪਿਆਰਿਆਂ ਨੇ ਅੰਮ੍ਰਿਤ ਛਕਾਇਆ ਸੀ, ਕਿੰਨੀਆਂ ਬਾਣੀਆਂ ਪੜ੍ਹੀਆਂ ਸੀ ਉਹਨਾਂ ਨੇ? ਉੱਚੀ ਬੋਲ ਕੇ ਦੱਸੋ ਕਿੰਨੀਆਂ ਜੀ? ਪੰਜ ਬਾਣੀਆਂ ਪੜ੍ਹ ਕੇ ਅੰਮ੍ਰਿਤ ਛਕਿਆ ਸੀ। ਤੇ ਅੱਜ ਜਿਹੜੇ ਅਖੌਤੀ ਵਿਦਵਾਨ ਜਿਹੜੇ ਕਹਿੰਦੇ ਅਸੀਂ ਇੰਨੇ ਸਾਲ ਫਲਾਣੇ ਕਾਲਜ ਦੇ ਵਿੱਚ ਪੜ੍ਹਾਈ ਕੀਤੀ ਆ, ਉਹ ਤੇ ਕਹਿੰਦੇ ਅਸੀਂ ਗੁਰੂ ਗੋਬਿੰਦ ਸਿੰਘ ਦੀ ਬਾਣੀ ਨੂੰ ਮੰਨਦੇ ਨਹੀਂ। ਉਹ ਤੇ ਕਹਿੰਦੇ ਦੋ ਹੀ ਬਾਣੀਆਂ ਨੇ, ਕਿਹੜੀ ਕਿਹੜੀ? ਜਪਜੀ ਸਾਹਿਬ ਤੇ ਆਨੰਦ ਸਾਹਿਬ। ਉਹ ਕਹਿੰਦੇ ਸੀ ਗੁਰੂ ਗੋਬਿੰਦ ਸਿੰਘ ਦੀ ਬਾਣੀ ਨੂੰ ਨਹੀਂ ਮੰਨਦੇ। ਪਰ ਤੁਸੀਂ ਜਦੋਂ ਅੰਮ੍ਰਿਤ ਛਕਿਆ, ਸਰਬ ਲੋਹੇ ਦੇ ਬਾਟੇ ਦੇ ਵਿੱਚ ਪਤਾਸੇ ਪਾਏ, ਜਲ ਪਾਇਆ, ਖੰਡਾ ਘੁਮਾਇਆ, ਪੰਜਾਂ ਪਿਆਰਿਆਂ ਨੇ ਪੰਜ ਬਾਣੀਆਂ ਪੜ੍ਹ ਕੇ ਘੁਮਾਇਆ ਸੀ ਨਾ। ਤੇ ਅੱਜ ਜਿਹੜੇ ਇਹੋ ਜਿਹੇ ਅਖੌਤੀ ਪ੍ਰਚਾਰਕ ਸਟੇਜਾਂ ਤੇ ਬਹਿ ਬਹਿ ਕੇ ਐਦਾਂ ਦੀਆਂ ਗੱਲਾਂ ਕਰਦੇ ਨੇ, ਡੀਂਗਾਂ ਮਾਰਦੇ ਨੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੀ ਬਾਣੀ ਨੂੰ ਮੰਨਦੇ ਨਹੀਂ, ਇਹ ਮੈਨੂੰ ਜਵਾਬ ਦਿਓ, ਅਸੀਂ ਸਟੇਜਾਂ ਤੇ ਬਹਾਏ ਕਿਉਂ ਆ? ਇਹ ਤਾਂ ਉਹ ਗੱਲ ਹੋ ਗਈ ਨਾ, ਆਪਣੇ ਪਿਓ ਦੀ ਗੋਦ ਚ ਬਹਾ ਕੇ ਤੇ ਅਸੀਂ ਆਪਣੇ ਪਿਓ ਦਾ ਦਾੜਾ ਆਪੇ ਪਟਵਾਈ ਜਾਂਦੇ ਆ। ਵੇਖੋ ਮੇਰੇ ਗੁਰੂ ਕਲਗੀਧਰ ਦੀ ਤੇ ਹੱਥ ਲਿਖਤ ਚਿੱਠੀ ਕਿਉਂ ਨਾ ਹੋਵੇ, ਉਹ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਗੋਦ ਵਿੱਚ ਬੈਠ ਕੇ ਪੜਾਂਗੇ। ਮੈਨੂੰ ਇੱਕ ਨੇ ਆ ਕੇ ਸਵਾਲ ਕੀਤਾ ਸੀ, ਵੇਖੋ ਇਹਨਾਂ ਲੋਕਾਂ ਦੀ ਸੋਚ ਕਿੰਨੀ ਮਾੜੀ ਆ। ਕਹਿੰਦਾ ਜੀ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਬਾਣੀ ਲਿਖੀ ਆ ਜੀ, ਚਰਿੱਤਰ ਦੱਸਿਆ, ਉਹ ਤੁਸੀਂ ਆਪਣੇ ਪਰਿਵਾਰ 'ਚ ਬਹਿ ਕੇ ਪੜੋਗੇ, ਸੁਣੋਗੇ? ਮੈਂ ਕਿਹਾ ਕਿਉਂ ਨਹੀਂ? ਕਹਿੰਦਾ ਮੈਂ ਤੁਹਾਨੂੰ ਸੁਣਾ ਦਿਆਂ। ਮੈਂ ਕਿਹਾ ਤੂੰ ਸੁਣਾ ਦੇ, ਮੇਰੇ ਪਿਓ ਦੀ ਬਾਣੀ ਆ। ਹੁਣ ਦੱਸੋ ਜਿਹੜੇ ਚਰਿੱਤਰਾਂ ਨੂੰ ਅਸ਼ਲੀਲ ਦੱਸਦੇ ਆ, ਆ ਤੁਸੀਂ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਨੂੰ ਆਪਣਾ ਪਿਓ ਕਹਿੰਦੇ ਹੋ। ਇੱਕ ਧੀ ਜਵਾਨ ਹੁੰਦੀ ਆ, ਮਾਵਾਂ ਬੈਠੀਆਂ ਵਾ, ਧੀ ਦਾ ਭਲਕੇ ਵਿਆਹ ਕਰਨਾ, ਉਹਨੂੰ ਚੰਗਾ ਮਾੜਾ ਉਹਦੀ ਮਾਂ ਸਮਝਾਉਂਦੀ ਆ ਕਿ ਨਹੀਂ ਸਮਝਾਉਂਦੀ? ਸਮਝਾਉਂਦੀ ਆ ਨਾ। ਤੁਹਾਨੂੰ ਵੀ ਤੁਹਾਡੀਆਂ ਮਾਵਾਂ ਨੇ ਸਮਝਾਇਆ ਹੋਵੇਗਾ। ਬਾਪ ਬੈਠੇ ਹੋ, ਪੁੱਤ ਜਵਾਨ ਹੁੰਦਾ, ਉਹਨੂੰ ਮਾੜਾ ਚੰਗਾ ਉਹਦਾ ਪਿਓ ਸਮਝਾਉਂਦਾ ਕਿ ਨਹੀਂ ਸਮਝਾਉਂਦਾ? ਸਮਝਾਉਂਦਾ ਨਾ। ਫਿਰ ਗੁਰੂ ਗੋਬਿੰਦ ਸਿੰਘ ਕੌਣ ਆ? ਦੱਸੋ ਜੀ, ਗੁਰੂ ਗੋਬਿੰਦ ਸਿੰਘ ਕੀ ਆ? ਸਾਡਾ ਪਿਓ। ਤੇ ਮੇਰੇ ਬਾਪ ਨੇ ਦੱਸਿਆ ਵਾ ਜੋ ਕੁਝ ਉਹ ਕਰਮ ਕਾਂਡ ਕਰਦੇ ਰਹੇ ਆ, ਉਹ ਮੇਰੇ ਖਾਲਸੇ ਪੁੱਤ ਨੇ ਨਹੀਂ ਕਰਨਾ। ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨਾਲੋਂ ਤੇ ਵੱਡੇ ਨਹੀਂ ਨਾ ਹੋ ਗਏ ਇਹ। ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਕੀ ਕਹਿ ਕੇ ਗਏ ਆ? ਹਲਕਿਆ ਕੁੱਤਾ ਤੇ ਦਸਮ ਦਾ ਵਿਰੋਧੀ ਜਿੱਥੇ ਮਿਲਦਾ ਛਿੱਤਰ ਲਾਹ ਲਓ, ਤੇ ਜਿੰਨੀਆਂ ਪੈਂਦੀਆਂ ਤੇ ਜਿੱਥੇ ਵੱਜਦੀਆਂ ਵੱਜਣ ਦਿਓ। ਆ ਜਿਹੜੀ ਜੋਤ ਜਗਦੀ ਆ, ਅੱਜ ਜੋਤ ਤੇ ਉਂਗਲਾਂ ਹੋ ਰਹੀਆਂ ਬਈ ਸ਼ਹੀਦਾਂ ਸਾਹਿਬ ਜੋਤ ਜਗਦੀ ਆ ਜੀ। ਸੰਗਤਾਂ ਉੱਥੋਂ ਦੇਸੀ ਘਿਓ ਲਿਆਉਂਦੀਆਂ ਜੋਤ ਦੇ ਵਿੱਚੋਂ, ਤੇ ਜੇ ਕਿਸੇ ਦੇ ਦਰਦ ਹੁੰਦੀ ਆ ਤੇ ਉੱਥੇ ਮਲਦੀਆਂ ਨੇ ਸ਼ਹੀਦਾਂ ਦਾ ਨਾਮ ਲੈ ਕੇ, ਐਦਾਂ ਠੀਕ ਹੋਣ ਲੱਗ ਪਏ। ਹਸਪਤਾਲ ਫਿਰ ਕਿਉਂ ਬਣੇ ਆ? ਵੇਖੋ ਗੱਲ ਆ ਪਿਆਰ ਦੀ। ਸਤਿਗੁਰਾਂ ਦੀ ਬਾਣੀ ਜਿਹੜੀ ਨੂੰ ਇਹ ਮੰਨਦੇ ਨਹੀਂ, ਉਹੀ ਉਹ ਮੇਰਾ ਪਿਓ ਕਹਿੰਦਾ ਵਾ, ਸਾਚ ਕਹੂੰ ਸੁਣ ਲੇਹੋ ਸਭੈ ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ,
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਗੋਬਿੰਦ ਭਾਉ ਭਗਤ ਦਾ ਭੁੱਖਾ।
ਪਾਇਓ। ਭੁੱਖਾ
ਤੇ ਵੇਖੋ ਖਾਲਸਾ ਜੀ, ਗੱਲ ਤੇ ਪਿਆਰ ਦੀ ਆ, ਜਿਹਨੇ ਉਸ ਜੋਤ ਦੇ ਘਿਓ ਨੂੰ ਆਪਣੇ ਸਰੀਰ ਤੇ ਲਾਇਆ ਜਾਂ ਜਿੱਥੇ ਕੋਈ ਜ਼ਖਮ ਆ ਜਾਂ ਜਿੱਥੇ ਕੋਈ ਉਹਨਾਂ ਨੂੰ ਤਕਲੀਫ ਆ, ਅਰਦਾਸ ਕੀਤੀ, ਚੁਪਹਿਰਾ ਕੱਟ ਲਿਆ। ਚੁਪਹਿਰੇ ਦੇ ਉੱਪਰ ਵੀ ਅੱਜ ਸ਼ੰਕਾ ਕੀਤੀ ਜਾ ਰਹੀ ਆ ਵੀ ਇਹ ਜੀ ਪਖੰਡਵਾਦ ਆ। ਉੱਥੇ ਕੀ ਗਿੱਧੇ ਪੈਂਦੇ ਆ? ਪਾਠ ਹੀ ਕੀਤਾ ਜਾਂਦਾ ਜਪਜੀ ਸਾਹਿਬ, ਚੌਪਈ ਸਾਹਿਬ ਤੇ ਸੁਖਮਨੀ ਸਾਹਿਬ। ਅੱਜ ਹਰ ਪਾਸਿਓਂ ਸਾਨੂੰ ਟਾਰਗੇਟ ਕੀਤਾ ਜਾ ਰਿਹਾ, ਆ ਵੀ ਪਖੰਡ, ਉਹ ਵੀ ਪਖੰਡ। ਹੁਣ ਜੋਤਾਂ ਉਹਨੂੰ ਵੀ ਕਹਿੰਦੇ ਜੀ ਇਹ ਬਾਹਮਣ, ਉਹ ਤੇ ਨਾਮ ਲਿਖਿਆ। ਫਿਰ ਇੱਥੇ ਨਹੀਂ ਜੇ ਮੰਨਦੇ, ਫਿਰ ਕਹਿ ਦਿੰਦੇ ਆ ਜੀ ਭਾਈ ਜਿਹੜਾ ਦੇਸੀ ਘਿਓ ਤੁਸੀਂ ਜੋਤਾਂ 'ਚ ਪਾਉਂਦੇ ਹੋ ਕਿਸੇ ਗਰੀਬ ਨੂੰ ਦੇ ਦਿਓ। ਤੇ ਤੁਹਾਡੇ ਗੁੱਟਾਂ ਤੇ ਸਵਾ ਸਵਾ ਲੱਖ ਦੀਆਂ ਘੜੀਆਂ, ਤੁਹਾਡੇ ਹੱਥਾਂ ਵਿੱਚ ਡੇਢ ਡੇਢ ਲੱਖ ਦੇ ਫੋਨ, ਤੁਹਾਡੇ ਪੈਰਾਂ ਵਿੱਚ ਪੰਜਾਹ ਪੰਜਾਹ ਹਜ਼ਾਰ ਦੇ ਬੂਟ, ਤੇ ਤੁਸੀਂ ਨਾ ਪਾਓ ਉਹ ਪੈਸਿਆਂ ਦਾ ਕਿਸੇ ਗਰੀਬ ਦਾ ਭਲਾ ਕਰ ਦਿਓ। ਜਿਹੜੀ ਚੀਜ਼ ਗੁਰੂ ਨਾਨਕ ਦੇ ਘਰ ਵਾਸਤੇ ਗੁਰੂ ਦੀ ਆ। ਆ ਨਾਰੀਅਲ ਵੇਖ ਲਓ, ਨਾਰੀਅਲ ਤੇ ਕੁੰਭ ਤੇ ਕਹਿੰਦੇ ਜੀ ਜਦੋਂ ਸਹਿਜ ਪਾਠ ਸਾਹਿਬ ਤੇ ਅਖੰਡ ਪਾਠ ਸਾਹਿਬ ਹੁੰਦਾ ਰੱਖਦੇ ਆ ਨਾ ਜੀ ਅਸੀਂ, ਕਹਿੰਦੇ ਜੀ ਬਾਹਮਣਵਾਦ ਆ। ਹੁਣ ਨਾਰੀਅਲ ਤੱਕ ਫਰੂਟ ਆ, ਫਰੂਟ ਹੀ ਆ ਨਾ ਨਾਰੀਅਲ। ਨਾਰੀਅਲ ਬੋਲ ਕੇ ਦੱਸਦਾ ਜਾਂ ਨਾਰੀਅਲ ਦੇ ਉੱਪਰ ਲਿਖਿਆ ਵੀ ਮੈਂ ਇਕੱਲਾ ਬਾਹਮਣਾਂ ਦਾ? ਦੱਸ ਦਿਓ। ਸਾਡਾ ਇਤਿਹਾਸ ਗਵਾਹੀ ਦਿੰਦਾ, ਜਾਓ ਨੰਦੇੜ ਦੀ ਧਰਤੀ ਤੇ, ਕਿਤਾਬਾਂ ਸਾਡੇ ਕੋਲ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦਿੱਤੀ, ਪੰਜ ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਵੇਖੋ ਇਹ ਸਿੱਖੀ ਕਿੰਤੂ ਪਰੰਤੂ ਦੀ ਨਹੀਂ ਸੀ, ਪਰ ਅੱਜ ਕਿੰਤੂ ਪਰੰਤੂ ਦੀ ਬਣਾ ਦਿੱਤੀ ਗਈ। ਸਿੱਖੀ ਸ਼ਰਧਾ ਦੀ ਆ, ਸਿੱਖੀ ਭਰੋਸੇ ਦੀ ਆ। ਆ ਵੇਖੋ ਵੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਬਾਣੀ ਤੋਂ ਇਹਨਾਂ ਨੂੰ ਇੰਨੀ ਨਫ਼ਰਤ ਆ, ਅਰਦਾਸ ਬਦਲ ਕੇ ਰੱਖ ਦਿੱਤੀ। ਕੋਈ ਬੋਲਿਆ? ਕਿਸੇ ਨੇ ਚੁੱਕੀ ਆਵਾਜ਼ ਵੀ ਅਰਦਾਸ ਨੂੰ ਬਦਲਿਆ ਗਿਆ, ਅਰਦਾਸ ਦੀ ਬੇਅਦਬੀ ਹੋਈ, ਕੋਈ ਬੋਲਿਆ ਜੀ? ਨਹੀਂ, ਸਾਨੂੰ ਤਕਲੀਫ ਹੋਈ। ਅੱਜ ਅਰਦਾਸ ਦੇ ਉੱਪਰ ਕਿੰਤੂ ਪਰੰਤੂ, ਕੱਲ੍ਹ ਨੂੰ ਇਹ ਭੱਟਾਂ ਦੀ ਬਾਣੀ ਨੂੰ ਕਹਿਣਗੇ ਵੀ ਹੈ ਨਹੀਂ, ਕੱਲ੍ਹ ਨੂੰ ਕਹਿਣਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਬਾਣੀ ਅੰਦਰ ਦਸਵੇਂ ਮਹਾਰਾਜ ਦਾ ਜ਼ਿਕਰ ਨਹੀਂ, ਮਹਾਰਾਜ ਦੀ ਬਾਣੀ ਨਹੀਂ, ਤੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਹੀਂ ਮੰਨਣਾ। ਇਹ ਕਹਿਣਗੇ। ਉਹ ਦਿਨ ਦੂਰ ਨਹੀਂ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹੁੰਦੀ ਹਾਂ, ਭਾਈ ਗੁਰ ਕੀ ਨਿੰਦਾ ਸੁਣੇ ਨਾ ਕਾਨ। ਇਹ ਗੁਰੂ ਕਲਗੀਧਰ ਦੀ ਬਾਣੀ ਐਵੇਂ ਨਹੀਂ ਚੁੱਭਦੀ ਇਹਨਾਂ ਨੂੰ। ਮਹਾਰਾਜ ਕਹਿੰਦੇ ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟਾ ਸੰਗ
ਕਰੇ ਕਿਰਪਾਨ।
ਅਸੀਂ ਸ਼੍ਰੀ ਭਗਵਤੀ ਜੀ ਸਹਾਇ ਕਹਿੰਦੇ ਨਾ ਅਰਦਾਸ ਦੇ ਵਿੱਚ, ਇਹਨਾਂ ਛੱਡ ਦਿੱਤਾ ਉਹ ਕਹਿਣਾ। ਆਪਣੇ ਵੱਲੋਂ ਜੋ ਹੈ ਉਹ ਬੋਲੀ ਜਾਂਦੇ ਆ। ਇਦਾਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਇਹ ਵੀ ਨਹੀਂ ਲਿਖਿਆ ਵੀ ਅੰਮ੍ਰਿਤ ਛਕੋ, ਤੇ ਕੱਲ ਨੂੰ ਇਹ ਇਹ ਕਹਿਣਗੇ ਵੀ ਅੰਮ੍ਰਿਤ ਦੇ ਬਾਟੇ ਨਾਲ ਤਿਆਰ ਕਰੋ ਜੀ, ਅੰਮ੍ਰਿਤ ਨਹੀਂ ਛਕਣਾ ਕਿਸੇ ਨੇ। ਇਹ ਹੁੰਦੇ ਸਾਨੂੰ ਦੱਸਣ ਵਾਲੇ। ਸਾਡੇ ਸਮਕਾਲੀ ਮਹਾਂਪੁਰਖ ਹੋਏ ਆ ਸੰਤ ਗਿਆਨੀ ਸੰਤ ਬਾਬਾ ਠਾਕੁਰ ਸਿੰਘ ਜੀ, ਸੰਤ ਗਿਆਨੀ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਕਿੰਨੇ ਅੰਮ੍ਰਿਤ ਸੰਚਾਰ ਹੋਏ ਜੀ। ਮਹਾਂਪੁਰਖ ਨਾ ਸਾਨੂੰ ਦੱਸ ਦਿੰਦੇ ਵੀ ਭਾਈ ਪੰਜ ਬਾਣੀਆਂ ਨਹੀਂ ਪੜ੍ਹਨੀਆਂ। ਦੱਸ ਦਿਓ ਜੀ, ਇਹ ਉਹਨਾਂ ਤੋਂ ਸਿਆਣੇ ਆ, ਇਹਨਾਂ ਦੀ ਪੜ੍ਹਾਈ ਉਹਨਾਂ ਨਾਲੋਂ ਵੱਧ ਕੇ ਹੋ ਗਈ ਜੀ।
ਅਸੀਂ ਵੀ ਮਗਰ ਲੱਗੀ ਜਾਂਦੇ ਆ। ਅਸੀਂ ਤੇ ਅੱਗੇ ਹੀ ਕਹਿੰਦੇ ਆ ਵੀ ਭਾਈ ਉੱਠ ਕੇ ਸਾਨੂੰ ਪਾਠ ਨਾ ਕਰਨਾ ਪਵੇ, ਸਾਨੂੰ ਅੰਮ੍ਰਿਤ ਵੇਲੇ ਇਸ਼ਨਾਨ ਨਾ ਕਰਨਾ ਪਵੇ। ਅਸੀਂ ਤੇ ਅੱਗੇ ਕਹਿੰਦੇ ਆ ਵੀ ਸਾਨੂੰ ਕਿਰਪਾਨਾਂ ਨਾ ਉੱਪਰ ਦੀ ਪਾਉਣੀਆਂ ਪੈਣ। ਝੱਗਿਆਂ ਦੇ ਥੱਲਿਓਂ ਦੀ ਅਸੀਂ ਐਡੀਆਂ ਐਡੀਆਂ ਕਿਰਪਾਨਾਂ ਪਾ ਲੀਆਂ। ਆ ਗੁਰੂ ਘਰ ਦੇ ਵਿੱਚ ਅਸੀਂ ਬੈਠੇ ਆ, ਇੱਥੇ ਕੋਈ ਮਾੜੀ ਨੀਤ ਨਾਲ ਸਾਡੇ ਘਰ ਵਿੱਚ ਆ ਜਾਵੇ ਤੇ ਸਾਡੇ ਕੋਲ ਐਡੀਆਂ ਐਡੀਆਂ ਕਿਰਪਾਨਾਂ ਹੋਣਗੀਆਂ, ਉਹਨਾਂ ਕੁਤਕ ਧਾਰੀਆਂ ਵੀ ਨਹੀਂ ਕੱਢਣੀਆਂ ਉਹਨਾਂ ਦੀ। ਸਤਿਗੁਰੂ ਕਹਿੰਦੇ ਆ ਸ਼ਸਤਰਨ ਕੇ ਅਧੀਨ ਹੈ ਰਾਜ।
ਰਾਜ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਆ ਬਿਨਾਂ ਸ਼ਸਤਰ ਕੇਸੰਗ ਨਰੰਗ ਭੇੜ ਜਾਣੋ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਕਪੂਰਾ ਆਇਆ ਸੀ। ਸਤਿਗੁਰੂ ਜੀ ਬਿਰਾਜਮਾਨ ਆ, ਮਹਾਰਾਜ ਦੇ ਤਖਤੇ ਤੋਂ ਉੱਚਾ ਤਖਤ ਲੱਗਿਆ। ਉਸ ਤਖਤੇ ਤੇ ਕੀ ਹੈ ਜੀ? ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਉੱਚਾ ਤਖਤ ਨਹੀਂ ਜੇ ਲੱਗਦਾ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਾਇਆ। ਕੀ ਬਿਰਾਜਮਾਨ ਆ? ਸ਼ਸਤਰਾਂ ਦਾ ਸਤਿਕਾਰ ਕੀਤਾ ਗਿਆ ਉਹਦੇ ਤੇ, ਸ਼ਸਤਰ ਪ੍ਰਕਾਸ਼ ਨੇ। ਕਪੂਰਾ ਕਹਿੰਦਾ ਮਹਾਰਾਜ ਉਲਟੀ ਗੰਗਾ, ਤੁਹਾਡਾ ਤਖਤ ਨੀਵਾਂ, ਸ਼ਸਤਰਾਂ ਵਾਲਾ ਉੱਚਾ। ਮਹਾਰਾਜ ਪਾਤਸ਼ਾਹ ਕਹਿੰਦੇ ਕਪੂਰਿਆ ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਸੈਫ ਸਰੋਹੀ ਸਹਿਥੀ ਜਹੇ ਹਮਾਰੇ ਮਹਾਰਾਜ ਕਹਿੰਦੇ ਸ਼ਸਤਰ ਸਾਡੇ ਪੀਰ ਪੀਰ ਆ।
ਤੀਰ, ਪੀਰ।
ਤੇ ਤੁਸੀਂ ਵੇਖਿਆ ਹੋਣਾ ਸੋਸ਼ਲ ਮੀਡੀਆ ਦੇ ਉੱਪਰ ਇੱਕ ਅਖੌਤੀ ਬੋਲ ਰਿਹਾ ਸੀ, ਅਸੀਂ ਨਹੀਂ ਸ਼ਸਤਰਾਂ ਨੂੰ ਪੀਰ ਮੰਨਦੇ। ਤੁਹਾਨੂੰ ਪੁੱਛਿਆ ਕਿਸੇ ਨੇ ਵੀ ਤੁਸੀਂ ਮੰਨੋ ਜਾਂ ਨਾ ਮੰਨੋ? ਸਾਡਾ ਪਿਓ ਕਹਿੰਦਾ ਸ਼ਸਤਰ ਪੀਰ ਆ ਤੇ ਸਾਡੇ ਲਈ ਸ਼ਸਤਰ ਕੀ ਆ ਜੀ? ਗੱਜ ਕੇ ਬੋਲੋ, ਕੀ ਆ ਜੀ? ਪੀਰ। ਕਿਉਂ? ਮੇਰਾ ਗੁਰੂ ਕਹਿੰਦਾ ਜਹੇ ਹਮਾਰੇ ਪੀਰ, ਜਹੇ ਹਮਾਰੇ ਪੀਰ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮੰਨਣੀ ਆ ਜਾਂ ਫਿਰ ਹੁਣ ਵਾਲਿਆਂ ਦੀ ਮੰਨਣੀ, ਤੁਸੀਂ ਦੱਸ ਦਿਓ ਜੀ। ਬਾਬਾ ਜਰਨੈਲ ਸਿੰਘ ਜੀ ਕਹਿੰਦੇ ਸੀ ਨਾ ਕਿ ਭਾਈ ਭਾਵੇਂ ਕੱਚੇ ਘਰਾਂ 'ਚ ਰਹਿ ਲਿਓ, ਕੱਚੇ ਘਰਾਂ ਤੋਂ ਰੜੇ ਮੈਦਾਨ 'ਚ ਆ ਜਿਓ, ਪਰ ਹਥਿਆਰ ਆਪਣੇ ਕੋਲ ਵਧੀਆ ਤੋਂ ਵਧੀਆ ਤੇ ਮਹਿੰਗੇ ਤੋਂ ਮਹਿੰਗਾ ਰੱਖਣਾ। ਕੌਣ ਬੋਲਿਆ ਜੀ? ਕੋਈ ਬੋਲਿਆ? ਆਏ ਦਿਨ ਸਾਡੇ ਇਤਿਹਾਸ ਤੇ ਕਿੰਤੂ ਪਰੰਤੂ ਹੁੰਦਾ। ਤੇ ਆ ਇੱਕ ਦਿੱਲੀ ਦੀ ਉਹ ਭੈਣ।